ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Sanjha tv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਸ਼ਵੇਤਾ ਰਾਣਾ। ਸੋ ਅੱਜ ਦੇ ਇਸ ਖਾਸ ਪੇਸ਼ਕਸ਼ ਦੀ ਫਾਈਨਲ ਨਿਊਜ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੋ ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ ਜੰਮੂ ਕਸ਼ਮੀਰ ਤੋਂ। ਤਾਂ ਜੰਮੂ ਕਸ਼ਮੀਰ ਦੇ ਕੁਪਵਾੜਾ ਦੇ ਵਿੱਚ ਅੱਤਵਾਦੀ ਹਮਲਾ ਹੋਇਆ ਹੈ। ਅੱਤਵਾਦੀਆਂ ਦੇ ਵੱਲੋਂ ਕੀਤੇ ਹਮਲੇ ਦੇ ਵਿੱਚ ਸੈਨਾ ਦੇ 3 ਜਵਾਨ ਜ਼ਖਮੀ ਹੋਏ ਨੇ ਤੇ ਉੱਥੇ ਹੀ ਕੰਮਕਾਰੀ ਇਲਾਕੇ ਦੇ ਵਿੱਚ ਸਰਚ ਆਪਰੇਸ਼ਨ ਦੌਰਾਨ ਅੱਤਵਾਦੀਆਂ ਨੇ ਇਹ ਫਾਇਰਿੰਗ ਕੀਤੀ ਹੈ। ਇਸ ਫਾਇਰਿੰਗ ਦੇ ਵਿੱਚ 3 ਜਵਾਨ ਜ਼ਖਮੀ ਹੋਏ ਨੇ। ਤਾਂ ਸੁਰੱਖਿਆ ਬਲਾਂ ਨੂੰ ਕੰਮਕਾਰੀ ਇਲਾਕੇ ਦੇ ਵਿੱਚ ਅੱਤਵਾਦੀਆਂ ਬਾਰੇ ਸੂਚਨਾ ਮਿਲੀ ਸੀ। ਉਸ ਤੋਂ ਬਾਅਦ ਜਿਹੜਾ ਹੈ ਸੂਚਨਾ ਮਿਲਣ ਦੇ ਮਗਰੋਂ ਸੈਨਾ ਨੇ ਇਲਾਕੇ ਦੇ ਵਿੱਚ ਸਰਚ ਆਪਰੇਸ਼ਨ ਚਲਾਇਆ ਤੇ ਸਰਚ ਆਪਰੇਸ਼ਨ ਦੌਰਾਨ ਅੱਤਵਾਦੀਆਂ ਨੇ ਫਾਇਰਿੰਗ ਕਰਨੀ ਸ਼ੁਰੂ ਕੀਤੀ। ਤਾਂ ਫਾਇਰਿੰਗ ਦੌਰਾਨ ਸੈਨਾ ਦੇ 3 ਜਵਾਨ ਜ਼ਖਮੀ ਹੋਏ ਨੇ ਤੇ ਉੱਥੇ ਹੀ ਆਪਰੇਸ਼ਨ ਤੋਂ ਬਾਅਦ ਅੱਤਵਾਦੀਆਂ ਦੇ ਜੰਗਲ ਦੇ ਵਿੱਚ ਭੱਜਣ ਦਾ ਵੀ ਸ਼ੱਕ ਜਿਹੜਾ ਹੈ ਉਹ ਜਤਾਇਆ ਗਿਆ। ਤਾਂ ਮੌਕੇ ਤੇ ਜਵਾਨਾਂ ਦੀ ਵਾਧੂ ਟੁਕੜੀ ਨੇ ਭੇਜਿਆ ਗਿਆ, ਜਿੱਥੇ ਸਰਚ ਆਪਰੇਸ਼ਨ ਫਿਲਹਾਲ ਜਾਰੀ ਹੈ। ਤਾਂ ਦੱਸ ਦਈਏ ਕਿ ਪਿਛਲੇ 27 ਦਿਨਾਂ ਦੇ ਦੌਰਾਨ ਜੰਮੂ ਕਸ਼ਮੀਰ ਅੰਦਰ ਇਹ 9ਵਾਂ ਅੱਤਵਾਦੀ ਹਮਲਾ ਹੈ, ਜਿਸ ਦੇ ਵਿੱਚ ਸੈਨਾ ਦੇ 3 ਜਵਾਨ ਜ਼ਖਮੀ ਹੋਏ ਨੇ। ਤਾਂ ਜੁਲਾਈ 2024 ਦੇ ਵਿੱਚ ਹੋਏ ਹਮਲੇ ਦੌਰਾਨ ਹੁਣ ਤੱਕ 13 ਜਵਾਨ ਸ਼ਹੀਦ ਜਿਹੜੇ ਨੇ ਹੋ ਚੁੱਕੇ ਨੇ। ਤਾਂ ਸੁਰੱਖਿਆ ਬਲਾਂ ਨੇ ਜੁਲਾਈ ਮਹੀਨੇ ਦੇ ਵਿੱਚ 12 ਅੱਤਵਾਦੀਆਂ ਨੂੰ ਮਾਰ ਗਿਰਾਇਆ ਸੀ ਤੇ 12 ਅੱਤਵਾਦੀਆਂ ਨੂੰ ਮਾਰ ਗਿਰਾਉਣ ਦੇ ਨਾਲ ਨਾਲ ਜਿਹੜੇ ਸੈਨਾ ਦੇ ਨੇ ਉਹ 13 ਜਵਾਨ ਜੁਲਾਈ ਮਹੀਨੇ ਦੇ ਵਿੱਚ ਜਿਹੜੇ ਸ਼ਹੀਦ ਹੋ ਚੁੱਕੇ ਨੇ। ਤਾਂ ਇਹ 9ਵਾਂ ਅੱਤਵਾਦੀ ਹਮਲਾ ਸੀ। ਜੰਮੂ ਕਸ਼ਮੀਰ ਦੇ ਕੁਪਵਾੜਾ ਦੇ ਵਿੱਚ ਇਹ ਅੱਤਵਾਦੀ ਹਮਲਾ ਹੋਇਆ। ਅੱਤਵਾਦੀਆਂ ਦੇ ਵੱਲੋਂ ਕੀਤੇ ਹਮਲੇ ਦੇ ਵਿੱਚ ਸੈਨਾ ਦੇ 3 ਜਵਾਨ ਜਿਹੜੇ ਨੇ ਉਹ ਜ਼ਖਮੀ ਹੋਏ ਨੇ। ਤਾਂ ਕੰਮਕਾਰੀ ਇਲਾਕਾ ਹੈ, ਜੰਮੂ ਕਸ਼ਮੀਰ ਦਾ ਕੰਮਕਾਰੀ ਇਲਾਕਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਸਰਚ ਆਪਰੇਸ਼ਨ ਜਿਹੜਾ ਹੈ ਉਹ ਚਲਾਇਆ ਗਿਆ ਸੀ। ਤਾਂ ਸਰਚ ਆਪਰੇਸ਼ਨ ਦੌਰਾਨ ਅੱਤਵਾਦੀਆਂ ਦੇ ਵੱਲੋਂ ਫਾਇਰਿੰਗ ਕੀਤੀ ਗਈ। ਸੁਰੱਖਿਆ ਬਲਾਂ ਨੂੰ ਕੰਮਕਾਰੀ ਇਲਾਕੇ ਦੇ ਵਿੱਚ ਅੱਤਵਾਦੀਆਂ ਬਾਰੇ ਸੂਚਨਾ ਮਿਲੀ ਸੀ ਤੇ ਉੱਥੇ ਇਹ ਵੀ ਸ਼ੱਕ ਜਤਾਇਆ ਗਿਆ ਕਿ ਕੁਝ ਅੱਤਵਾਦੀ ਜਿਹੜੇ ਨੇ ਉਹ ਜੰਗਲ ਦੇ ਵੱਲ ਭੱਜਣ ਦੇ ਵਿੱਚ ਵੀ ਕਾਮਯਾਬ ਹੋਏ ਨੇ। ਤਾਂ ਇਸ ਫਾਇਰਿੰਗ ਦੇ ਵਿੱਚ, ਇਸ ਸਰਚ ਆਪਰੇਸ਼ਨ ਦੇ ਵਿੱਚ ਸੈਨਾ ਦੇ 3 ਜਵਾਨ ਜ਼ਖਮੀ ਹੋਏ ਨੇ। ਪਿਛਲੇ 27 ਦਿਨਾਂ ਦੇ ਅੰਦਰ ਜੰਮੂ ਕਸ਼ਮੀਰ ਅੰਦਰ ਇਹ 9ਵਾਂ ਅੱਤਵਾਦੀ ਹਮਲਾ ਦੱਸਿਆ ਜਾ ਰਿਹਾ ਹੈ। ਤੇ ਉੱਥੇ ਹੀ ਜੇਕਰ ਜੁਲਾਈ ਮਹੀਨੇ ਦੀ ਗੱਲ ਕੀਤੀ ਜਾਵੇ, 2024 ਦੇ ਜੁਲਾਈ ਮਹੀਨੇ ਦੀ ਗੱਲ ਕੀਤੀ ਜਾਵੇ, ਤਾਂ ਇਹਨਾਂ ਦੇ ਵਿੱਚ ਹੋਏ ਹਮਲਿਆਂ ਦੌਰਾਨ ਹੁਣ ਤੱਕ ਸੈਨਾ ਦੇ 13 ਜਵਾਨ ਸ਼ਹੀਦ ਹੋ ਚੁੱਕੇ ਨੇ ਤੇ ਉੱਥੇ ਹੀ ਸੁਰੱਖਿਆ ਬਲਾਂ ਦੇ ਵੱਲੋਂ ਜੁਲਾਈ ਮਹੀਨੇ ਦੇ ਵਿੱਚ 12 ਅੱਤਵਾਦੀਆਂ ਨੂੰ ਮਾਰ ਗਿਰਾਉਣ ਦੇ ਵਿੱਚ ਜਿਹੜੀ ਹੈ ਉਹ ਸਫਲਤਾ ਹਾਸਲ ਕੀਤੀ ਗਈ ਹੈ। ਹਾਲਾਂਕਿ ਇਹ ਜੋ ਹੁਣ ਅੱਤਵਾਦੀ ਹਮਲਾ ਹੋਇਆ, ਇਹ 9ਵਾਂ ਹਮਲਾ ਦੱਸਿਆ ਜਾ ਰਿਹਾ ਹੈ, ਜਿਸ ਦੇ ਵਿੱਚ ਸੈਨਾ ਦੇ 3 ਜਵਾਨ ਜ਼ਖਮੀ ਹੋਏ ਨੇ ਤੇ ਉੱਥੇ ਹੀ ਅੱਤਵਾਦੀਆਂ ਦੇ ਵੱਲੋਂ ਕੰਮਕਾਰੀ ਇਲਾਕੇ ਦੇ ਵਿੱਚ ਜਿਹੜਾ ਹੈ ਉਹ ਸਰਚ ਆਪਰੇਸ਼ਨ ਚਲਾਇਆ ਗਿਆ ਸੀ।
ਤੇ ਉੱਥੇ ਹੀ ਦਿੱਲੀ ਦੇ ਵਿੱਚ ਸ਼ੁਰੂ ਹੋਈ ਨੀਤੀ ਆਯੋਗ ਦੀ ਅਹਿਮ ਬੈਠਕ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਮੀਟਿੰਗ ਜਿਹੜੀ ਹੈ ਹੋ ਰਹੀ ਹੈ। ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੋ ਰਹੇ ਨੇ 7 ਸੂਬਿਆਂ ਦੇ ਮੁੱਖ ਮੰਤਰੀ। ਤਾਂ ਪੰਜਾਬ ਦੇ CM ਭਗਵੰਤ ਮਾਨ ਵੀ ਬੈਠਕ ਦੇ ਵਿੱਚ ਸ਼ਾਮਲ ਹੋਣ ਦੇ ਲਈ ਨਹੀਂ ਪਹੁੰਚੇ ਇਸ ਬੈਠਕ ਦੇ ਵਿੱਚ। ਉੱਥੇ ਹੀ ਤੇਲੰਗਾਨਾ, ਤਾਮਿਲਨਾਡੂ, ਕਰਨਾਟਕ, ਦਿੱਲੀ ਤੋਂ ਵੀ ਕੋਈ ਨਹੀਂ ਗਿਆ। ਤਾਂ ਅਹਿਮ ਬੈਠਕ ਦੱਸੀ ਜਾ ਰਹੀ ਸੀ ਜੋ ਅੱਜ ਹੋ ਰਹੀ ਹੈ, ਜਿਸ ਦੇ ਵਿੱਚ ਕਈ ਮੁੱਖ ਮੰਤਰੀ ਸ਼ਾਮਲ ਨਹੀਂ ਹੋਏ ਨੇ। ਹਿਮਾਚਲ ਪ੍ਰਦੇਸ਼, ਕੇਰਲ ਅਤੇ ਝਾਰਖੰਡ ਦੇ CM ਦਾ ਵੀ ਮੀਟਿੰਗ ਤੋਂ ਕਿਨਾਰਾ ਦੱਸਿਆ ਜਾ ਰਿਹਾ ਹੈ। ਤਾਂ ਪੱਛਮੀ ਬੰਗਾਲ ਦੀ CM ਮਮਤਾ ਬੈਨਰਜੀ ਬੈਠਕ ਦੇ ਵਿੱਚ ਮੌਜੂਦ ਨੇ। 9ਵੀਂ ਗਵਰਨਿੰਗ ਕਾਉਂਸਲ ਦੀ ਮੀਟਿੰਗ ਦੇ ਵਿੱਚ ਭਾਰਤ ਨੂੰ ਵਿਕਸਿਤ ਰਾਸ਼ਟਰ ਬਣਾਉਣ ਤੇ ਜਿਹੜੀ ਹੈ ਉਹ ਚਰਚਾ ਹੋ ਸਕਦੀ ਹੈ। ਤਾਂ 2047 ਤੱਕ ਭਾਰਤ ਨੂੰ ਕਿਵੇਂ ਵਿਕਸਿਤ ਰਾਸ਼ਟਰ ਬਣਾਇਆ ਜਾਵੇ, ਇਸ ਤੇ ਅੱਜ ਚਰਚਾ ਹੋਵੇਗੀ। ਇਸ ਮੀਟਿੰਗ ਦੇ ਵਿੱਚ ਕਈ ਅਹਿਮ ਮੁੱਦਿਆਂ ਤੇ ਚਰਚਾ ਕੀਤੀ ਜਾ ਸਕਦੀ ਹੈ। ਹਾਲਾਂਕਿ ਬੈਠਕ ਤੋਂ ਪਹਿਲਾਂ ਕੇਂਦਰ ਸਰਕਾਰ ਨੇ ਨੀਤੀ ਆਯੋਗ ਦੀ ਨਵੀਂ ਟੀਮ ਦਾ ਵੀ ਜਿਹੜਾ ਹੈ ਉਹ ਐਲਾਨ ਕਰ ਦਿੱਤਾ ਹੈ। ਤਾਂ ਨਵੀਂ ਆਯੋਗ ਦੀ ਮੀਟਿੰਗ ਦੇ ਵਿੱਚ 15 ਕੇਂਦਰੀ ਮੰਤਰੀਆਂ ਦੇ ਨਾਂ ਜਿਹੜੇ ਨੇ ਉਹ ਸ਼ਾਮਲ ਕੀਤੇ ਗਏ ਨੇ। ਤਾਂ ਦਿੱਲੀ ਦੇ ਵਿੱਚ ਇਹ ਅਹਿਮ ਬੈਠਕ ਜਿਹੜੀ ਹੈ ਫਿਲਹਾਲ ਹੋ ਰਹੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਇਹ ਬੈਠਕ ਜਿਹੜੀ ਹੈ ਚੱਲ ਰਹੀ ਹੈ ਤੇ ਉੱਥੇ ਹੀ ਮੀਟਿੰਗ ਦੇ ਵਿੱਚ 7 ਸੂਬਿਆਂ ਦੇ ਮੁੱਖ ਮੰਤਰੀ ਸ਼ਾਮਲ ਨਹੀਂ ਹੋਏ ਨੇ, ਜਿਸ ਦੇ ਵਿੱਚ ਪੰਜਾਬ ਦੇ CM ਭਗਵੰਤ ਮਾਨ ਵੀ ਸ਼ਾਮਲ ਨੇ। ਤਾਂ ਪੰਜਾਬ ਦੇ CM ਭਗਵੰਤ ਮਾਨ ਇਸ ਬੈਠਕ ਦੇ ਵਿੱਚ ਸ਼ਾਮਲ ਨਹੀਂ ਹੋਏ ਨੇ। ਉੱਥੇ ਹੀ ਹੋਰ ਕਈ ਤੇਲੰਗਾਨਾ, ਤਾਮਿਲਨਾਡੂ, ਕਰਨਾਟਕ, ਦਿੱਲੀ ਤੋਂ ਵੀ ਕੋਈ ਇਸ ਮੀਟਿੰਗ ਦੇ ਵਿੱਚ ਨਹੀਂ ਪਹੁੰਚਿਆ। ਤਾਂ ਹਿਮਾਚਲ ਪ੍ਰਦੇਸ਼, ਕੇਰਲ ਅਤੇ ਝਾਰਖੰਡ ਦੇ CM ਦਾ ਵੀ ਮੀਟਿੰਗ ਤੋਂ ਕਿਨਾਰਾ ਦੱਸਿਆ ਜਾ ਰਿਹਾ ਹੈ। ਸੋ 7 ਸੂਬਿਆਂ ਦੇ ਮੁੱਖ ਮੰਤਰੀ ਦੱਸੇ ਜਾ ਰਹੇ ਨੇ ਜਿਨ੍ਹਾਂ ਦੇ ਵੱਲੋਂ ਇਸ ਮੀਟਿੰਗ ਤੋਂ ਕਿਨਾਰਾ ਕੀਤਾ ਗਿਆ, ਜੋ ਇਸ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੋਏ। ਤਾਂ ਕਈ ਅਹਿਮ ਮੁੱਦੇ ਦੱਸੇ ਜਾ ਰਹੇ ਨੇ ਜੋ ਅੱਜ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ, ਜਿਨ੍ਹਾਂ ਤੇ ਅੱਜ ਇਸ ਮੀਟਿੰਗ ਦੇ ਵਿੱਚ ਚਰਚਾ ਹੋ ਸਕਦੀ ਹੈ। ਤੇ ਉੱਥੇ ਹੀ ਪਠਾਨਕੋਟ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਇੱਕ ਵਾਰ ਫੇਰ ਤੋਂ ਸ਼ੱਕੀ ਵੇਖੇ ਗਏ ਨੇ। ਤਾਂ ਪਠਾਨਕੋਟ ਦੇ ਫੰਗਤੋਲੀ ਇਲਾਕੇ ਦੇ ਵਿੱਚ 3 ਤੋਂ 4 ਸ਼ੱਕੀ ਜਿਹੜੇ ਨੇ ਉਹ ਵੇਖੇ ਗਏ ਨੇ। ਰਾਤ ਕਰੀਬ 2 ਵਜੇ ਸਮਾਂ ਦੱਸਿਆ ਜਾ ਰਿਹਾ, ਜਦੋਂ ਪਿੰਡ ਦੇ ਲੋਕਾਂ ਦੇ ਕੋਲੋਂ ਖਾਣੇ ਦੀ ਮੰਗ ਕੀਤੀ ਗਈ ਤਾਂ ਪਰਿਵਾਰ ਦੇ ਵਿੱਚ ਸਹਿਮ ਵਿੱਚ ਆ ਕੇ ਦਰਵਾਜ਼ਾ ਨਹੀਂ ਖੋਲਿਆ ਗਿਆ। ਤਾਂ ਘਰ ਦੀ ਦੀਵਾਰ ਟੱਪੇ ਨੇ ਸ਼ੱਕੀ, ਪਰਿਵਾਰ ਨੇ ਨਹੀਂ ਖੋਲਿਆ ਦਰਵਾਜ਼ਾ, ਤਾਂ ਘਰ ਦੀ ਦੀਵਾਰ ਤੋਂ ਟੱਪਿਆ ਗਿਆ ਨਾ ਸ਼ੱਕੀਆਂ ਦੇ ਵੱਲੋਂ। ਤਾਂ ਸ਼ਿਕਾਇਤ ਮਿਲਣ ਤੋਂ ਬਾਅਦ ਪੁਲਿਸ ਨੇ ਫਿਲਹਾਲ ਸਰਚ ਆਪਰੇਸ਼ਨ ਚਲਾਇਆ। ਪਿਛਲੇ 1 ਮਹੀਨੇ ਦੇ ਦੌਰਾਨ ਪਠਾਨਕੋਟ ਦੇ ਵਿੱਚ ਤੀਜੀ ਘਟਨਾ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਸ਼ੱਕੀਆਂ ਨੂੰ ਦੇਖਿਆ ਗਿਆ। ਤਾਂ ਪੁਲਿਸ ਮੁਤਾਬਕ ਅਜਿਹੀ ਕਿਸੇ ਵੀ ਸ਼ਿਕਾਇਤ ਨੂੰ ਫਿਲਹਾਲ ਗੰਭੀਰਤਾ ਨਾਲ ਲਿਆ ਜਾ ਰਿਹਾ ਹੈ। ਤੇ ਉੱਥੇ 48 ਘੰਟੇ ਪਹਿਲਾਂ ਵੀ ਇਸ ਇਲਾਕੇ ਦੇ ਵਿੱਚ ਕਈ ਸ਼ੱਕੀ ਜਿਹੜੇ ਨੇ ਉਹ ਦੇਖੇ ਗਏ ਸੀ। ਤਾਂ ਇਹ 3 ਤੋਂ 4 ਸ਼ੱਕੀ ਫਿਲਹਾਲ ਜਿਹੜੇ ਨੇ ਉਹ ਪਠਾਨਕੋਟ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਵੇਖੇ ਗਏ। ਹਾਲਾਂਕਿ 48 ਘੰਟੇ ਦੀ ਜੇਕਰ ਗੱਲ ਕੀਤੀ ਜਾਵੇ, 48 ਘੰਟਾ ਪਹਿਲਾਂ ਵੀ ਇਸ ਇਲਾਕੇ ਦੇ ਵਿੱਚ ਇੱਕ ਸ਼ੱਕੀ ਨੂੰ ਜਿਹੜਾ ਹੈ, ਇੱਕ ਸ਼ੱਕੀ ਵਿਅਕਤੀ ਨੂੰ ਦੇਖਿਆ ਗਿਆ, ਜਿਸ ਦੇ ਵੱਲੋਂ ਪੁਲਿਸ ਦੇ ਵੱਲੋਂ ਲਗਾਤਾਰ ਹੁਣ ਜਾਂਚ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਸਰਚ ਆਪਰੇਸ਼ਨ ਫਿਲਹਾਲ ਸ਼ਿਕਾਇਤ ਮਿਲਣ ਤੋਂ ਬਾਅਦ ਪੁਲਿਸ ਦੇ ਵੱਲੋਂ ਲਗਾਤਾਰ ਚਲਾਇਆ ਜਾ ਰਿਹਾ ਹੈ। ਤਾਂ ਰਾਤ ਕਰੀਬ 2 ਵਜੇ ਜਦੋਂ ਪਿੰਡ ਦੇ ਲੋਕਾਂ ਨੂੰ ਇਸ ਤਰ੍ਹਾਂ ਦੀ ਸੂਚਨਾ ਕੁਝ ਮਿਲਦੀ ਹੈ ਤਾਂ ਪਰਿਵਾਰ ਦੇ ਵੱਲੋਂ ਸਹਿਮ ਵਿੱਚ ਆ ਕੇ ਦਰਵਾਜ਼ਾ ਨਹੀਂ ਖੋਲ੍ਹਿਆ ਗਿਆ, ਤਾਂ ਇਸ ਦੌਰਾਨ ਇੱਕ ਸ਼ੱਕੀ ਦੇ ਵੱਲੋਂ ਜਿਹੜਾ ਘਰ ਦੀ ਦੀਵਾਰ ਟੱਪੀ ਗਈ। ਤਾਂ ਘਰ ਦੀ ਦੀਵਾਰ ਟੱਪਣ ਤੇ ਪਰਿਵਾਰ ਨੂੰ ਸ਼ੱਕ ਹੋਇਆ, ਜਿਸ ਤੋਂ ਬਾਅਦ ਪੁਲਿਸ ਨੂੰ ਜਿਹੜੀ ਹੈ ਉਹ ਸੂਚਨਾ ਦਿੱਤੀ ਗਈ। ਤਾਂ ਪੁਲਿਸ ਦੇ ਵੱਲੋਂ ਫਿਲਹਾਲ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਤੇ ਉੱਥੇ ਪੁਲਿਸ ਮੁਤਾਬਕ ਅਜਿਹੀ ਕਿਸੇ ਵੀ ਸ਼ਿਕਾਇਤ ਨੂੰ ਫਿਲਹਾਲ ਗੰਭੀਰਤਾ ਦੇ ਨਾਲ ਲਿਆ ਜਾ ਰਿਹਾ। ਤਾਂ ਡੀਐਸਪੀ ਪਠਾਨਕੋਟ ਦਾ ਤੇ ਸਥਾਨਕ ਨਿਵਾਸੀ ਉਸ ਮੌਕੇ ਤੇ ਕੀ ਕੁਝ ਕਹਿੰਦੇ ਨਜ਼ਰ ਆਏ ਨੇ, ਉਹ ਸੁਣਦੇ ਹਾਂ।
ਰਾਤੀ ਗੱਲ ਸਰ ਇਦਾਂ ਹੋਈ ਕਿ ਮੂਵਮੈਂਟ ਪਹਿਲੇ ਤੁਹਾਨੂੰ ਨਹੀਂ ਪਤਾ ਕਿੱਧਰੋਂ ਆਇਆ ਕਿੱਧਰੋਂ ਨਹੀਂ। ਉਹਨਾਂ ਨੇ ਸਿੱਧੇ ਆਂਦੇ ਹੀ ਪਹਿਲੇ ਉਹ ਆਵਾਜ਼ ਦਿੱਤੀ ਹੈ ਕਿ ਵੀ ਉੱਠੋ, ਸਾਡੀ ਭੁੱਖ ਲੱਗੀ, ਰੋਟੀ ਦਿਓ। ਤਿੰਨ ਚਾਰ ਵਾਰੀ ਉਹਨਾਂ ਬੋਲਿਆ। ਉਹਦੇ ਬਾਅਦ ਫਿਰ ਪਰਦੇ ਦੇ ਉਹ ਰੇਜ਼ਰ ਲਾਈਟ ਮਾਰੀ ਹੈ ਰੈੱਡ ਕਲਰ ਦੀ, ਮਤਲਬ ਡਰਾਉਣ ਦੀ ਕੋਸ਼ਿਸ਼ ਕੀਤੀ ਹੈ। ਗਨ ਪੁਆਇੰਟ ਤੇ ਧੁੱਕ ਲੈ ਰਹੇ ਆ। ਅਸੀਂ ਨਹੀਂ ਉੱਠੇ, ਅਸੀਂ ਕੋਈ ਮੂਵਮੈਂਟ ਨਹੀਂ ਕੀਤੀ। ਅਸੀਂ ਉਹਦੇ ਬਾਅਦ 5 ਮਿੰਟ ਬਾਅਦ ਵਾਈਫ ਬੋਲਦੀ ਕਿ ਚਲੋ ਪੁਲਿਸ ਨੂੰ ਇਨਫੋਰਮ ਕਰਦੇ ਆ। ਅਸੀਂ ਸਟੋਰ ਨਾਲ ਹੀ ਹੈ, ਕਮਰੇ ਦੇ ਨਾਲ ਹੀ। ਅਸੀਂ ਸਟੋਰ 'ਚ ਗਏ, ਬੱਚੇ ਸੋ ਰਹੇ ਸੀ। ਸਟੋਰ 'ਚ ਗਏ, ਅੱਗੇ ਨੈਟਵਰਕ ਨਹੀਂ ਸੀ ਫੋਨ ਦੇ ਔਰ ਵਾਈਫਾਈ ਲਗਾ ਰੱਖਾ ਘਰ, ਪਰ ਉਹਦੇ ਵੀ ਨੈਟਵਰਕ ਨਹੀਂ ਸੀ ਸਰ। ਨਾ ਚਾਚੇ ਵੀ ਫੋਨ ਕੀਤਾ, ਉਹਨਾਂ ਨੂੰ ਵੀ ਫੋਨ ਹੋਇਆ, ਕੋਈ ਵੀ ਫੋਨ ਨਹੀਂ ਆਇਆ। ਫਿਰ ਅਸੀਂ ਇਹੀ ਸੋਚਿਆ ਕਿ ਚਲੋ ਹੁਣ ਅਸੀਂ ਇੱਥੇ ਆਪਣੇ ਅੰਦਰ ਹੀ ਰਹਿਣਾ, ਜਦੋਂ ਤੱਕ ਕੋਈ ਦਰਵਾਜ਼ਾ ਨਹੀਂ ਤੋੜਦੇ, ਕੋਈ ਹਰਕਤ ਨਹੀਂ ਕਰਦੇ, ਅਸੀਂ ਬਾਹਰ ਨਹੀਂ ਨਿਕਲਣਾ, ਕੁਛ ਵੀ ਹੋਇਆ। ਫਿਰ ਮੈਂ ਜਰਾ ਕੁ ਇੱਧਰ ਮੂੰਹ ਕਰੀਏ ਦੇਖਿਆ ਨਾ ਕਿ ਇੱਥੇ ਤਿੰਨ ਬੰਦੇ ਦੀਵਾਰ ਨਾਲ ਖੜੇ ਸੀ। ਉਹਦੇ ਬਾਅਦ ਜਿਹੜੇ ਹੈਲੀਕਾਪਟਰ ਉੱਪਰੋਂ ਆਂਦਾ ਸੀ, ਉਹਲੇ ਸਿੱਧਾ ਆ ਗਏ ਉਹ ਪੌੜੀਆਂ ਥੱਲੇ, ਕੋਈ ਬੰਦੇ ਉੱਪਰ ਜਾ ਰਹੇ, ਤਿੰਨ ਬੰਦੇ ਦਿਖੇ ਸਰ ਬਸ। ਉਹਦੇ ਬਾਅਦ ਉਹਨਾਂ ਕਮ ਸੇ ਕਮ 4:30 ਵਜੇ ਤੱਕ ਮੂਵਮੈਂਟ ਕੀਤੀ ਉਹਨਾਂ।
ਹੁਲੀਆ ਕਿਸ ਤਰ੍ਹਾਂ ਦਾ ਸੀਗਾ ਉਹਨਾਂ ਦਾ?
ਹੁਲੀਆ ਪਰਦੇ ਦੇ ਵਿੱਚ ਸਰ ਹੁਲੀਆ ਦਾ ਕੋਈ ਪਤਾ ਨਹੀਂ ਲੱਗਿਆ, ਪਰ ਲੰਬੇ ਹੀ ਡੋਗਰੀ ਭਾਸ਼ਾ ਬੋਲਦੇ, ਜਿੱਦਾਂ ਆਮ ਜੋ ਹਾਂ ਹਾਂ, ਜਿੱਦਾਂ ਉਹਨਾਂ ਨੇ ਇਹ ਬੋਲਿਆ ਕਿ ਵੀ ਉੱਠੋ, ਸਾਡੀ ਰੋਟੀ ਦਿਓ, ਭੁੱਖ ਲੱਗੇ ਦੀ ਹੈ।
ਭਾਸ਼ਾ ਕਿਹੜੀ ਬੋਲਦੇ ਸੀ? ਸਾਡੀ ਲੋਕਲ ਭਾਸ਼ਾ।
ਹੁਣ ਸਮਝ ਲਓ ਤੁਸੀਂ ਕਿ ਕਿਹੜੀ ਲੈਂਗੁਏਜ ਹੈ ਕਿਹੜੀ ਨਹੀਂ।
ਲੋਕ ਕਿੰਨੇ ਸੀਗੇ ਉਹ?
ਲੋਕ ਤਿੰਨ ਹੀ ਸਰ।
ਪਹਿਰਾਵਾ।
ਪੁਲਿਸ ਨੂੰ ਇਨਫੋਰਮ ਕੀਤਾ, ਸਵੇਰੇ 6 ਵਜੇ ਫੋਨ ਕੀਤਾ ਸੀ।
ਕੱਲ ਰਾਤੀ ਇਹ ਮੁੰਡਾ ਬਲਜੀਤ ਹੈ, ਇੱਧਰ ਆ ਜਾ। ਇਹ ਬਲਜੀਤ ਹੈ, ਇਹ ਇਹਨਾਂ ਦੇ ਘਰ ਤਿੰਨ ਬੰਦੇ ਆਏ ਨੇ ਤੇ ਇਹਨਾਂ ਦੀ ਮਿਸਿਸ ਹੀ ਉੱਥੇ ਖਿੜਕੀ ਦੇ ਨਾਲ ਸੁੱਤੀ ਦੀ ਤੇ ਉਹਨਾਂ ਨੇ ਆਵਾਜ਼ ਮਾਰੀ ਹੈ ਕਿ ਸਾਨੂੰ ਭੁੱਖ ਲੱਗੀ ਹੈ, ਅਸੀਂ ਰੋਟੀ ਖਾਣੀ ਹੈ ਤੇ ਸਾਡੀ ਰੋਟੀ ਦਾ ਬੰਦੋਬਸਤ ਕਰੋ। ਇਹਨਾਂ ਨੇ ਦਰਵਾਜ਼ੇ ਨਹੀਂ ਖੋਲ੍ਹੇ ਹੈ ਤੇ ਉਹਨਾਂ ਨੇ ਲੇਜ਼ਰ ਦੇ ਨਾਲ ਇੱਧਰ ਉੱਧਰ ਲਾਈਟਾਂ ਮਾਰੀਆਂ ਨੇ ਤੇ ਇਹੀ ਦੋ ਚਾਰ ਗੱਲਾਂ ਇਹਨਾਂ ਨੇ। ਬਾਅਦ ਚ ਕਿਸੇ ਨੇ ਕੋਈ ਹਰਕਤ ਨਹੀਂ ਕੀਤੀ, ਅੰਦਰ ਵੜੇ ਰਹੇ ਨੇ, ਬਾਹਰ ਨਹੀਂ ਨਿਕਲੇ ਦਰਵਾਜ਼ੇ ਤੇ ਉਹਨਾਂ ਨੇ ਘੰਟਾ ਕੁ ਭਰ ਇੱਧਰ ਉੱਧਰ ਦੇਖਿਆ ਹੈ ਤੇ ਉਹਦੇ ਕੋਲ ਬਾਅਦ ਚ ਉਹ ਚੱਲ ਗਏ ਨੇ।
ਕੀ ਹੋਇਆ, ਕਿਸ ਤਰ੍ਹਾਂ ਦਾ ਸੀਗਾ?
ਹੁਲੀਆ ਤਿੰਨ ਬੰਦੇ ਸੀ, ਇੱਕੋ ਹੀ ਏਜ ਗਰੁੱਪ ਸੀ, ਕੁੜਤਾ ਪਜਾਮਾ ਉਹਨਾਂ ਨੇ ਡਰੈਸ ਪਾਇਆ ਸੀ। ਰਾਤ ਨੂੰ ਜ਼ਿਆਦਾ ਢੰਗ ਨਾਲ ਇਹ ਮਤਲਬ ਡਰੈਸ ਨਹੀਂ ਪਹਿਚਾਨ ਪਾਏ। ਬੈਗ ਸੀਗੇ ਉਹਦੇ ਕੋਲ।
ਕੋਈ ਵੈਪਨ ਵਗੈਰਾ ਵੀ ਦੇਖਣ ਨੂੰ?
ਵੈਪਨ ਕੋਈ ਨਹੀਂ ਮਿਲਿਆ ਦੇਖਣ ਨੂੰ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜੀ ਰਾਤ ਨੂੰ?
ਰਾਤ ਦੀ 2 ਵਜੇ ਦੀ ਗੱਲ ਹੈ।
ਪਹਿਲੇ ਵੀ 7 ਬੰਦੇ ਜਿਹੜੇ ਫੰਗਤੋਲੀ ਪਿੰਡ ਦੇ ਵਿੱਚ ਹੀ ਦੇਖੇ ਗਏ ਸੀ।
ਉਹੀ ਬੰਦੇ ਹੋ ਸਕਦੇ ਨੇ ਇਸੇ, ਕਿਉਂਕਿ ਇਹ ਉਹੀ ਰਿਜ ਲਾਈਨ ਹੈ। ਉੱਥੇ ਵੀ ਪਿੰਡ ਦਾ ਸਾਰਿਆਂ ਕੋਲੋਂ ਲਾਸਟ ਘਰ ਹੀ ਜਿੱਥੇ ਉਹਨਾਂ ਨੇ ਹੈਲਪ ਲੈਣ ਦੀ ਕੋਸ਼ਿਸ਼ ਕੀਤੀ ਹੈ, ਔਰ ਇੱਥੇ ਵੀ ਇੱਥੋਂ ਪਹਿਲਾ ਹੀ ਘਰ ਹੈ ਇਸ ਪਾਸਿਓਂ, ਤੇ ਇੱਥੇ ਇਹਨਾਂ ਨੇ ਹੈਲਪ ਲੈਣ ਦੀ ਕੋਸ਼ਿਸ਼ ਕੀਤੀ ਹੈ ਕਿ ਕੁਝ ਖਾਣ ਪੀਣ ਨੂੰ ਮਿਲ ਜਾਏ। ਪਰ ਅਸੀਂ ਤਾਰੀਫ ਕਰਨੇ ਹਾਂ ਇਸ ਪਰਿਵਾਰ ਦੀ ਕਿ ਜਿਨ੍ਹਾਂ ਨੇ ਦਰਵਾਜ਼ੇ ਨਹੀਂ ਖੋਲੇ, ਤੇ ਨਹੀਂ ਤਾਂ ਹੋ ਸਕਦਾ ਕੋਈ ਕਿਸੇ ਬੱਚੇ ਨੂੰ ਜਾਂ ਕਿਸੇ ਨੂੰ ਕਿਡਨੈਪ ਕਰਕੇ ਲੈ ਜਾਂਦੇ ਤੇ ਫਿਰ ਭਾਵੇਂ 15 ਦਿਨ ਇਹਦੇ ਕੋਲ ਹੈਲਪ ਲੈਂਦੇ ਰਹਿੰਦੇ। ਜਿਨ੍ਹਾਂ ਦਾ ਕੋਈ ਬੱਚਾ ਫਸਿਆ ਹੁੰਦਾ, ਉਹਨਾਂ ਘਰਦਿਆਂ ਨੂੰ ਹੈਲਪ ਕਰਨੀ ਪੈਂਦੀ ਹੈ ਆਪਣੇ ਬੱਚੇ ਵਾਸਤੇ, ਆਪਣੇ ਪਰਿਵਾਰ ਵਾਸਤੇ।
ਸਰ, ਕਿੰਨੇ ਕੁ ਬੰਦੇ ਸੀਗੇ?
ਤਿੰਨ ਬੰਦੇ ਦੇਖੇ ਨੇ ਇਹਨਾਂ ਨੇ।
ਕੀ ਮੰਗ ਕਰਦੇ?
ਮੰਗ ਅਸੀਂ ਇਹੀ ਕਰਨੇ ਆ ਕਿ ਇਹ ਜਿਹੜੇ ਇਹਨਾਂ ਭੇਠਾਂ ਦੀ ਸਰਚ ਕੀਤੀ ਜਾਏ, ਇਹਦੇ ਆਪਰੇਸ਼ਨ ਲਾਂਚ ਕੀਤਾ ਜਾਏ ਔਰ ਇਹਨਾਂ ਨੂੰ ਜਲਦੀ ਤੋਂ ਜਲਦੀ ਨਿਊਟਰਲ ਕੀਤਾ ਜਾਏ ਬੰਦਿਆਂ ਨੂੰ, ਤਾਂ ਕਿ ਲੋਕੀ ਦਹਿਸ਼ਤ 'ਚ ਨੇ, ਲੋਕੀ ਆਪਣੇ ਕੰਮਕਾਰ ਤੇ ਨਹੀਂ ਜਾ ਪਾ ਰਹੇ, ਕਿੰਨੇ ਕੁ ਦਿਨ ਨਹੀਂ ਜਾਣਗੇ?
ਸਰ, ਇਹਦੇ ਲਾਗੇ ਕੋਈ ਆਰਮੀ
ਔਰ ਇੱਧਰ ਸਾਡੀਆਂ ਪੈਲੀਆਂ ਨੇ, ਲੋਕੀ ਜਾਂਦੇ ਨੇ, ਜੇ ਕੱਲ ਨੂੰ ਕੋਈ ਇਨਸੀਡੈਂਟ ਹੋ ਗਿਆ ਤਾਂ ਫਿਰ ਆਪਰੇਸ਼ਨ ਲਾਂਚ ਕਰੋਗੇ, ਫਿਰ ਕੀ ਫਾਇਦਾ ਹੋਣਾ?
ਜੀ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਪਿਛਲੇ ਕੁਝ ਦਿਨਾਂ ਤੋਂ ਆਪਣੇ ਕਰੋਲੀ, ਫੰਗਤੋਲੀ ਇਸ ਏਰੀਏ ਦੇ ਲਾਗੇ ਜਿਹੜੀ ਹੈ ਕੁਝ ਸ਼ੱਕੀ ਬੰਦਿਆਂ ਦੇ ਦੇਖੇ ਜਾਣ ਦੀ ਇਨਫੋਰਮੇਸ਼ਨ ਆ ਰਹੀ ਹੈ। ਇਸ ਤੋਂ ਪਹਿਲੇ ਵੀ ਜਿਹੜੀ 23 ਜੁਲਾਈ ਨੂੰ 7 ਬੰਦਿਆਂ ਦੀ ਸਾਈਟਿੰਗ ਸੀ, ਉਹਦੇ ਬਾਰੇ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ ਅਤੇ ਉਹਦੇ ਬਾਅਦ ਆਪਾਂ ਉੱਥੇ ਗਹਿਨ ਸਰਚ ਆਪਰੇਸ਼ਨ ਵੀ ਚਲਾਇਆ ਅਤੇ ਜਿਹਦੇ ਬਾਅਦ ਸਾਨੂੰ ਹਾਲੇ ਤੱਕ ਉੱਥੇ ਕੁਛ ਉਸ ਸਾਈਟਿੰਗ ਦੇ ਰਿਗਾਰਡਿੰਗ ਕੋਈ ਸ਼ੱਕੀ ਚੀਜ਼ ਨਹੀਂ ਮਿਲੀ ਹੈ। ਫਿਰ ਵੀ ਆਪਾਂ ਇਹਤਿਆਤ ਦੇ ਤੌਰ 'ਤੇ ਉੱਥੇ ਆਪਣੀ ਪੂਰੀ ਅਲਰਟਨੈਸ ਬਣਾਈ ਹੋਈ ਹੈ। ਹੁਣ ਲੇਟੈਸਟ ਅੱਜ ਸਵੇਰੇ ਤਕਰੀਬਨ 2 ਵਜੇ ਮੁਰਲੀ ਮਾਤਾ ਦਾ ਮੰਦਿਰ ਪੈਂਦਾ ਫੰਗਤੋਲੀ 'ਚ, ਉਹਦੇ ਨੇੜੇ ਇੱਕ ਬਲਰਾਮ ਨਾਮ ਦਾ ਬੰਦਾ ਹੈ, ਜਿਹਨੇ ਰਾਤ ਨੂੰ ਦੱਸਿਆ ਕਿ ਉਹਦੇ ਘਰ ਲਾਗੇ ਕੁਝ ਸ਼ੱਕੀ ਬੰਦੇ ਆਏ। ਟੋਟਲ 3 ਬੰਦਿਆਂ ਦੀ ਉਹਨੇ ਇਨਫੋਰਮੇਸ਼ਨ ਦਿੱਤੀ ਸੀ, ਜਿਹਦੇ ਬਾਅਦ ਆਪਾਂ ਇਮੀਡੀਏਟਲੀ ਸਪੋਟ 'ਤੇ ਪਹੁੰਚੇ। ਮੁਤੱਲਕ SHO, ਬਾਕੀ ਸਾਡੀ ਸਪੈਸ਼ਲ ਟੀਮਸ ਇਨਕਲੂਡਿੰਗ ਆਰਮੀ ਦੀ ਡਿਟੈਚਮੈਂਟਸ ਵੀ ਉੱਥੇ ਪਹੁੰਚੀਆਂ ਅਤੇ ਆਪਾਂ ਉੱਥੇ ਇਨੀਸ਼ੀਅਲ ਸਰਚ ਵੀ ਕੀਤੀ ਸੀ। ਮੈਂ ਖੁਦ ਹੀ ਸੀ ਉਸ ਟੀਮ 'ਚ ਸ਼ਾਮਲ, ਨਾਲ SHO ਸਾਹਿਬ ਵੀ ਸੀ। ਉਹਦੇ ਬਾਅਦ ਆਪਾਂ ਹੁਣ ਡਿਟੇਲਡ ਸਰਚ ਉੱਥੇ ਕਰ ਰਹੇ ਹਾਂ ਐਟ ਪ੍ਰੈਜ਼ੈਂਟ ਵੀ। ਉਹਦੇ ਵਿੱਚ ਆਪਾਂ ਮੇਨਲੀ ਮਿਲਟਰੀ ਦੀ ਜਿਹੜੀਆਂ ਸਪੈਸ਼ਲ ਟੀਮਸ ਇਨਵੋਲਵ ਕੀਤੀਆਂ ਅਤੇ ਹੁਣ ਤੱਕ ਸਾਨੂੰ ਕੋਈ ਵੀ ਚੀਜ਼ ਜਿਹੜੀ ਹੈ ਸ਼ੱਕੀ ਨਹੀਂ ਮਿਲੀ ਹੈ। ਇੱਥੇ ਮੈਂ ਦੱਸ ਦੇਣਾ ਚਾਹੁੰਦਾ ਕਿ ਵੀ ਇਸ ਤਰੀਕਾ ਦੀ ਜਿੰਨੀਆਂ ਵੀ ਇਨਫੋਰਮੇਸ਼ਨਸ ਆ ਰਹੀਆਂ, ਆਪਾਂ ਸਾਰੇ ਉਹਨਾਂ ਨੂੰ ਸੀਰੀਅਸਲੀ ਲੈ ਰਹੇ ਹਾਂ। ਆਪਾਂ ਹਰ ਇੱਕ ਇਨਫੋਰਮੇਸ਼ਨ 'ਤੇ ਗਹਿਨ ਚੈਕਿੰਗ ਵੀ ਕਰ ਰਹੇ ਹਾਂ, ਬਟ ਹਾਲੇ ਤੱਕ ਸਾਡੇ ਕੋਲ ਕੋਈ ਵੀ ਕ੍ਰੈਡੀਬਲ ਇਸ ਤਰ੍ਹਾਂ ਦਾ ਕੋਈ ਐਵੀਡੈਂਸ ਨਹੀਂ ਹੈ ਜਿਹਦੇ ਉੱਪਰ ਆਪਾਂ ਕਿਸੇ ਅਗਲੇ ਪਾਸੇ ਨੂੰ ਜਾ ਸਕੀਏ। ਮੈਂ ਇਸ 'ਚ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਕਿਸੇ ਵੀ ਟਾਈਪ ਦੀ ਅਫਵਾਹ ਤੋਂ ਆਪਾਂ ਬਚੀਏ, ਕਿਸੇ ਵੀ ਟਾਈਪ ਦੀ ਰਿਊਮਰ ਮੌਂਗਰਿੰਗ ਤੋਂ ਆਪਾਂ ਬਚੀਏ।
ਤੇ ਕੋਈ ਗਲਤ ਇਨਫੋਰਮੇਸ਼ਨ ਪ੍ਰੈਸ ਵੀ ਇਸ ਮਾਮਲੇ 'ਚ ਨਾ ਫੈਲਾਏ। ਜਿਹੜਾ ਆਫੀਸ਼ੀਅਲ ਵਰਜ਼ਨ ਹੈ, ਉਹ ਪੁਲਿਸ ਦਊਗੀ ਤੁਹਾਨੂੰ। ਐਜ਼ ਐਂਡ ਵੈਨ ਸਾਡੇ ਕੋਲ ਜਿਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਆਉਂਦੀ ਹੈ, ਤੁਹਾਡੇ ਨਾਲ ਸ਼ੇਅਰ ਕੀਤੀ ਜਾਊਗੀ। ਹੁਣ ਵੀ ਮੈਂ ਤੁਹਾਡੇ ਰੂਬਰੂ ਹੋ ਰਿਹਾ, ਜਿਹੜੀ ਤੁਹਾਨੂੰ ਡਿਟੇਲਸ ਦੇ ਰਿਹਾ।
ਤਾਂ ਹੁਣ ਮੁੱਖ ਮੰਤਰੀ ਪੰਜਾਬ ਦਾ ਹਰ ਖੇਤ ਤੱਕ ਨਹਿਰੀ ਪਾਣੀ ਪਹੁੰਚਾਉਣ ਦਾ ਮਿਸ਼ਨ ਹੈ। ਮੁੱਖ ਮੰਤਰੀ ਨੇ ਉਲੀਕੀ ਨਵੀਂ ਨਹਿਰ ਬਣਾਉਣ ਦੀ ਯੋਜਨਾ ਤੇ ਮਾਲਵਾ ਨਹਿਰ ਬਣਾਉਣ ਵਾਲੀ ਥਾਂ ਦਾ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਮੁਆਇਨਾ ਕੀਤਾ ਜਾਵੇਗਾ। ਗਿੱਦੜਬਾਹਾ ਦੇ ਪਿੰਡ ਦੋਦਾ ਵਿਖੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਪਹੁੰਚਣਗੇ, ਜਿੱਥੇ ਸਥਾਨਕ ਪ੍ਰਸ਼ਾਸਨ ਤੇ ਸਿੰਚਾਈ ਵਿਭਾਗ ਦੇ ਅਫਸਰ ਵੀ ਉਹਨਾਂ ਦੇ ਨਾਲ ਮੌਜੂਦ ਰਹਿਣਗੇ। ਕੁਝ ਦਿਨ ਪਹਿਲਾਂ ਇੱਕ ਨਵੀਂ ਨਹਿਰ ਬਣਾਉਣ ਦਾ ਮੁੱਖ ਮੰਤਰੀ ਦੇ ਵੱਲੋਂ ਐਲਾਨ ਵੀ ਕੀਤਾ ਗਿਆ ਸੀ, ਤਾਂ ਕਈ ਦਹਾਕਿਆਂ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਕੋਈ ਨਵੀਂ ਨਹਿਰ ਬਣੇਗੀ ਤੇ ਰਾਜਸਥਾਨ ਫੀਡਰ ਦੇ ਨਾਲ-ਨਾਲ ਮਾਲਵਾ ਨਹਿਰ ਬਣਾਈ ਜਾਵੇਗੀ। ਹਰੀਕੇ ਹੈੱਡ ਤੋਂ ਰਾਜਸਥਾਨ ਬਾਰਡਰ ਤੱਕ ਇਹ ਨਹਿਰ ਬਣਾਈ ਜਾਵੇਗੀ, ਤਾਂ ਮਾਲਵੇ ਦੇ ਬਹੁਤ ਇਲਾਕਿਆਂ ਨੂੰ ਇਸ ਨਹਿਰ ਦੇ ਨਾਲ ਹੁਣ ਪਾਣੀ ਮਿਲੇਗਾ। ਮੁਕਤਸਰ, ਗਿੱਦੜਬਾਹਾ, ਬਠਿੰਡਾ, ਅਬੋਹਰ ਦੇ ਕਿਸਾਨਾਂ ਨੂੰ ਵੀ ਇਸ ਨਹਿਰ ਦੇ ਬਣਨ ਦੇ ਨਾਲ ਕਾਫੀ ਫਾਇਦਾ ਮਿਲੇਗਾ। ਤਾਂ ਫਿਰੋਜ਼ਪੁਰ ਤੇ ਫਾਜ਼ਿਲਕਾ ਦੇ ਕਿਸਾਨਾਂ ਨੂੰ ਵੀ ਇਸ ਨਹਿਰ ਦੇ ਨਾਲ ਪਾਣੀ ਮਿਲੇਗਾ। ਤਾਂ ਹੁਣ ਹਰ ਖੇਤ ਤੱਕ ਨਹਿਰੀ ਪਾਣੀ ਪਹੁੰਚਾਉਣ ਦਾ ਮਿਸ਼ਨ ਜਿਹੜਾ ਹੈ, ਉਹ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਹੈ। ਉਹਨਾਂ ਦੇ ਵੱਲੋਂ ਨਵੀਂ ਨਹਿਰ ਬਣਾਉਣ ਦੀ ਯੋਜਨਾ ਜਿਹੜੀ ਹੈ, ਉਹ ਉਲੀਕੀ ਗਈ ਹੈ ਤੇ ਇਸੇ ਦੇ ਤਹਿਤ ਅੱਜ ਮਾਲਵਾ ਨਹਿਰ ਬਣਾਉਣ ਵਾਲੀ ਥਾਂ ਦਾ ਮੁੱਖ ਮੰਤਰੀ ਭਗਵੰਤ ਮਾਨ ਮੁਆਇਨਾ ਕਰਨਗੇ, ਉੱਥੇ ਪਹੁੰਚਣਗੇ, ਜਿਸ ਦੇ ਵਿੱਚ ਕਈ ਸਥਾਨਕ ਪ੍ਰਸ਼ਾਸਨ ਤੇ ਸਿੰਚਾਈ ਵਿਭਾਗ ਦੇ ਅਫਸਰ ਵੀ ਉਹਨਾਂ ਦੇ ਨਾਲ ਮੌਜੂਦ ਰਹਿਣਗੇ। ਤਾਂ ਗਿੱਦੜਬਾਹਾ ਦਾ ਪਿੰਡ ਦੋਦਾ ਦੱਸਿਆ ਜਾ ਰਿਹਾ ਹੈ, ਜਿੱਥੇ ਭਗਵੰਤ ਮਾਨ ਦੇ ਵੱਲੋਂ ਪਹੁੰਚਿਆ ਜਾਵੇਗਾ ਤੇ ਉੱਥੇ ਹੀ ਕੁਝ ਦਿਨ ਪਹਿਲਾਂ ਵੀ ਇੱਕ ਨਵੀਂ ਨਹਿਰ ਬਣਾਉਣ ਦਾ ਮੁੱਖ ਮੰਤਰੀ ਦੇ ਵੱਲੋਂ ਐਲਾਨ ਕੀਤਾ ਗਿਆ ਸੀ। ਤਾਂ ਹੁਣ ਕਈ ਦਹਾਕਿਆਂ ਬਾਅਦ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਕੋਈ ਨਵੀਂ ਨਹਿਰ ਜਿਹੜੀ ਹੈ, ਉਹ ਬਣਨ ਜਾ ਰਹੀ ਹੈ, ਜਿਸ ਦਾ ਕਿ ਅੱਜ CM ਭਗਵੰਤ ਮਾਨ ਮੁਆਇਨਾ ਕਰਨਗੇ। ਤਾਂ ਰਾਜਸਥਾਨ ਫੀਡਰ ਦੇ ਨਾਲ ਨਾਲ ਇਹ ਮਾਲਵਾ ਨਹਿਰ ਜਿਹੜੀ ਹੈ, ਉਹ ਬਣਾਈ ਜਾਵੇਗੀ। ਤੇ ਉੱਥੇ ਪੰਜਾਬ ਦੇ CM ਭਗਵੰਤ ਮਾਨ ਨੇ ਹੁਣ ਹਰਿਆਣਾ ਦੇ ਵਿੱਚ ਵੀ ਮੋਰਚਾ ਸੰਭਾਲ ਲਿਆ ਹੈ। ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਲਈ ਆਪ ਨੇ ਹੁਣ ਰੈਲੀਆਂ ਸ਼ੁਰੂ ਕਰ ਦਿੱਤੀਆਂ ਨੇ। ਤਾਂ ਜਿੱਥੇ ਇੱਕ ਪਾਸੇ ਪੰਜਾਬ ਦੀ ਗੱਲ ਕੀਤੀ ਜਾਵੇ, ਤਾਂ ਹੁਣ ਪੰਜਾਬ ਤੋਂ ਬਾਅਦ ਹਰਿਆਣਾ ਦੇ ਵਿੱਚ ਜਿਹੜੀ ਹੈ ਪੂਰੀ ਵਾਹਵਾਹੀ ਪੰਜਾਬ ਸਰਕਾਰ ਦੇ ਵੱਲੋਂ ਹੁਣ ਲਗਾਈ ਜਾ ਰਹੀ ਹੈ। ਆਉਣ ਵਾਲੇ 15 ਦਿਨਾਂ ਦੌਰਾਨ 45 ਵੱਡੀਆਂ ਰੈਲੀਆਂ ਜਿਹੜੀ ਹੈ, ਉਹ ਆਮ ਆਦਮੀ ਪਾਰਟੀ ਦੇ ਵੱਲੋਂ ਕੀਤੀ ਜਾਵੇਗੀ। ਤਾਂ CM ਭਗਵੰਤ ਮਾਨ ਨੇ ਮੰਡੀ ਡੱਬਵਾਲੀ ਤੋਂ ਪਹਿਲੀ ਰੈਲੀ ਦੀ ਸ਼ੁਰੂਆਤ ਜਿਹੜੀ ਹੈ, ਉਹ ਕਰ ਦਿੱਤੀ ਹੈ। ਹਰਿਆਣਾ ਦੇ ਵਿੱਚ ਵੀ CM ਬਦਲਣ ਤੇ CM ਨੇ ਬੀਜੇਪੀ ਖਿਲਾਫ ਨਿਸ਼ਾਨਾ ਵੀ ਸਾਧਿਆ। ਤਾਂ ਮਾਨ ਸਰਕਾਰ ਨੇ ਕਿਹਾ ਹੈ ਕਿ ਹਰਿਆਣਾ ਦੇ ਵਿੱਚ ਬੀਜੇਪੀ ਦਾ ਪਹਿਲਾ ਇੰਜਨ ਅੱਧ ਵਿਚਾਲੇ ਹੀ ਖਰਾਬ ਹੋ ਚੁੱਕਿਆ ਹੈ।
ਹਰਿਆਣਾ ਨੂੰ ਡਬਲ ਇੰਜਨ ਹੀ ਨਹੀਂ ਬਲਕਿ ਇੱਥੇ ਨਵੇਂ ਇੰਜਨ ਦੀ ਲੋੜ ਹੈ। ਤਾਂ ਅਗਨੀਵੀਰ ਯੋਜਨਾ ਤੇ ਵੀ ਭਗਵੰਤ ਮਾਨ ਨੇ ਮੋਦੀ ਸਰਕਾਰ ਨੂੰ ਜੰਮ ਕੇ ਘੇਰਿਆ ਹੈ, ਨਿਸ਼ਾਨੇਬਾਜ਼ੀ ਕੀਤੀ ਹੈ। ਤਾਂ ਪਿਛਲੇ 2 ਸਾਲਾਂ ਦੌਰਾਨ ਉਹਨਾਂ ਕਿਹਾ ਕਿ ਅਸੀਂ ਪੰਜਾਬ ਦੇ ਵਿੱਚ 43,000 ਤੋਂ ਵੱਧ ਨੌਕਰੀਆਂ ਦਿੱਤੀਆਂ ਨੇ। ਹਰਿਆਣਾ ਦੀ ਪ੍ਰਦੇਸ਼ ਸਰਕਾਰ ਨੇ ਕਿਸਾਨਾਂ ਤੇ ਜ਼ੁਲਮ ਕੀਤਾ। ਤਾਂ ਨਵੀਂ ਯੋਜਨਾ ਜਿਹੜੀ ਹੈ ਉਹ ਭਗਵੰਤ ਮਾਨ ਸਰਕਾਰ ਦੇ ਵੱਲੋਂ ਬਣਾਈ ਜਾ ਰਹੀ ਹੈ ਤੇ ਉੱਥੇ ਹੀ ਹਰਿਆਣਾ ਦੇ ਵਿੱਚ ਸੰਬੋਧਨ ਦੌਰਾਨ ਕੀ ਕੁਝ ਕਹਿੰਦੇ ਨਜ਼ਰ ਆਏ ਨੇ ਮੁੱਖ ਮੰਤਰੀ ਮਾਨ, ਆਓ ਸੁਣ ਲੈਂਦੇ ਹਾਂ।
ਬੜਾ ਵਧੀਆ ਲੱਗਦਾ ਮੈਨੂੰ, ਇੰਨਾ ਪਿਆਰ ਦੇ ਰਹੇ ਹੋ। ਮੈਂ ਰਸਤੇ 'ਚ ਆਇਆ, ਮਾਵਾਂ ਭੈਣਾਂ ਖੜੀਆਂ, ਸਿਰ ਪਲੋਸਿਆ, ਜਿਉਂਦਾ ਰਹਿ ਪੁੱਤ, ਲੰਬੀਆਂ ਉਮਰਾਂ ਮਾਣੇ। ਨੌਜਵਾਨ ਮੁੰਡੇ ਮੋਢੇ ਤੇ ਹੱਥ ਧਰ ਕੇ ਸੈਲਫੀ ਕਰਾਉਂਦੇ ਆ। ਮੇਰੀ ਗੱਡੀ ਫੁੱਲਾਂ ਨਾਲ ਭਰ ਜਾਂਦੀ ਹੈ ਸ਼ਾਮ ਨੂੰ, ਮੇਰੀ ਪੱਗ ਫੁੱਲਾਂ ਨਾਲ ਭਰ ਜਾਂਦੀ ਹੈ ਸ਼ਾਮ ਨੂੰ। ਫਿਰ ਮੈਂ ਸੋਚਦਾ ਜਾ ਕੇ ਸ਼ੀਸ਼ੇ ਮੂਹਰੇ ਖੜ ਕੇ, ਭਗਵੰਤ ਮਾਨਾ, ਇਹ ਤੋਂ ਵੱਧ ਹੋਰ ਕੀ ਚਾਹੁੰਦਾ ਤੂੰ? ਇਸ ਤੋਂ ਵੱਡਾ ਤੇਰੇ ਕੋਲੇ ਹੋਰ ਕੀ ਹੋ ਸਕਦਾ ਖਜ਼ਾਨਾ, ਕਿ ਇੰਨਾ ਪਿਆਰ ਲੋਕਾਂ ਦਾ ਤੈਨੂੰ ਮਿਲ ਰਿਹਾ। ਇੱਕ ਪਾਸੇ ਤਾਂ ਫੁੱਲ ਡਿੱਗ ਰਹੇ ਨੇ, ਗੱਡੀ ਰੋਕਣੀ ਪੈ ਜਾਂਦੀ ਹੈ ਕਈ ਵਾਰੀ ਕਿ ਯਾਰ ਥੋੜ੍ਹੇ ਜਿਹੇ ਫੁੱਲ ਕੱਢ ਕੇ ਬੈਠਣ ਨੂੰ ਜਗ੍ਹਾ ਬਣਾਈਏ। ਇੱਕ ਪਾਸੇ ਤਾਂ ਆਹ ਪਿਆਰ ਹੈ ਤੇ ਦੂਜੇ ਪਾਸੇ ਅਕਾਲੀ ਕਾਂਗਰਸੀ ਤੇ ਭਾਜਪਾ ਵਾਲੇ ਹੈ, ਉਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਉਹਨਾਂ ਦੀ ਆਹ ਹਾਲਤ ਹੈ ਯਾਰ। ਇਹਦਾ ਪੁਰਾਣੇ ਜਨਮਾਂ ਦਾ ਕੋਈ ਪੁੰਨ ਹੀ ਹੈ ਜਿਹੜਾ ਮਿਲੀ ਜਾਂਦਾ। ਦੋ ਟਾਈਮ ਇਹੀ ਅਰਦਾਸ ਕਰਦੇ ਆ, ਪ੍ਰਮਾਤਮਾ ਜਿੰਨੀ ਕੁ ਇੱਜ਼ਤ ਬਣਾਈ ਹੈ ਕਾਇਮ ਰੱਖੀ, ਭਾਵੇਂ ਵਧਾਈ ਨਾ ਪਰ ਘਟਣ ਨਾ ਦੇਈਂ। ਕੋਈ ਇਹੋ ਜਿਹਾ ਫੈਸਲਾ ਨਾ ਕਰਾ ਲਈ ਜਿਹਦੇ ਨਾਲ ਕਿਸੇ ਗਰੀਬ ਘਰ ਦਾ ਕੋਈ ਚੁੱਲ੍ਹਾ ਬੁਝਦਾ ਹੋਵੇ। ਹਮੇਸ਼ਾ ਇਹੋ ਜਿਹੇ ਫੈਸਲੇ ਕਰਾਈ ਜਿਹਦੇ ਨਾਲ ਕਿਸੇ ਗਰੀਬ ਦੇ ਘਰ ਦੇ ਚੁੱਲ੍ਹੇ ਦੀ ਅੱਗ ਬਲਦੀ ਹੋਵੇ, ਉਹਨਾਂ ਦੇ ਘਰੇ ਤਰੱਕੀਆਂ ਦੀ ਜੋਤ ਜਗਦੀ ਹੋਵੇ। ਆਹੀ ਮੈਂ ਤਾਂ ਅਰਦਾਸ ਕਰਦਾ ਰਿਹਾ। ਆ ਭਾਜਪਾ ਦੇਖ ਲਓ, ਇਹ ਕਹਿੰਦੇ ਸੀ ਡਬਲ ਇੰਜਣ, ਚਲੋ ਠੀਕ ਹੈ ਡਬਲ ਇੰਜਣ, ਵਿੱਚ ਦੀ ਇੰਜਣ ਹੀ ਬਦਲਤਾ। ਖੱਟਰ ਇੰਜਣ ਖਰਾਬ ਨਿਕਲਿਆ ਜਾਂ ਕੀ ਗੱਲ ਕੀ ਹੋ ਗਈ ਸੀ? ਹੁਣ ਕੋਈ ਨਵਾਂ ਇੰਜਣ ਲਿਆਂਦਾ ਇੱਕ। ਹਰਿਆਣੇ ਵਾਲਿਓ, ਦੇਸ਼ ਨੂੰ ਡਬਲ ਇੰਜਣ ਨਹੀਂ, ਦੇਸ਼ ਨੂੰ ਨਵੇਂ ਇੰਜਣ ਦੀ ਲੋੜ ਹੈ, ਨਵੇਂ ਇੰਜਣ ਦੀ। ਇੰਜਣ ਇੱਕੋ ਹੀ ਹੋਵੇ ਨਾ ਉਹੀ ਬਹੁਤ ਹੁੰਦਾ, ਨਹੀਂ ਤਾਂ ਭਾਵੇਂ ਪੰਜ ਲਾ ਲਓ, ਖਟਾਰਾ ਇੰਜਣਾਂ ਦਾ ਕੀ ਹੈ। ਸੋ ਇਸ ਕਰਕੇ ਤੁਹਾਡੇ ਕੋਲੇ ਪਹੁੰਚੇ ਹਾਂ। ਇਹ ਤੋਂ ਪਹਿਲਾਂ ਮੈਂ ਬਰਵਾਲੇ ਜਾ ਕੇ ਆਇਆ, ਠਾਠਾ ਮਾਰਦਾ ਇਕੱਠ ਬਰਵਾਲੇ ਹਿਸਾਰ ਦੇ ਨੇੜੇ।
ਲੋਕ ਇਹੀ ਕਹਿੰਦੇ ਸੀ, ਬਸ ਸਾਡਾ ਖਹਿੜਾ ਛਡਾ ਦਿਓ, ਆਹ ਦੋਨਾਂ ਤੋਂ ਸਾਡਾ ਖਹਿੜਾ ਛਡਾ ਦਿਓ। ਉਹ ਮੈਂ ਕਿਹਾ ਜੀ, 4-5 ਸਾਲ ਪਹਿਲਾਂ ਆਹੀ ਗੱਲ ਪੰਜਾਬ ਦੇ ਲੋਕ ਵੀ ਕਹਿੰਦੇ ਸੀ, ਉਹ ਸਾਡਾ ਅਕਾਲੀਆਂ ਤੇ ਇਹਨਾਂ ਅਕਾਲੀਆਂ ਤੇ ਕਾਂਗਰਸੀਆਂ ਤੋਂ ਖਹਿੜਾ ਛਡਾ ਦਿਓ। ਮੈਂ ਕਿਹਾ ਜੀ, ਉਹਨਾਂ ਨੇ ਤਾਂ ਛਡਾ ਲਿਆ, ਤੁਸੀਂ ਛਡਾ ਲਓ। ਅਸੀਂ ਤਾਂ, ਸਾਡਾ ਤਾਂ ਨਾਂ ਹੀ ਲੱਗਦਾ, ਖਹਿੜਾ ਤਾਂ ਤੁਸੀਂ ਛਡਾਉਣਾ ਆਪਣੇ ਆਪ। ਤੁਸੀਂ ਆਓ ਅੱਗੇ, ਅੱਗੇ ਲੱਗੋ, ਤੁਹਾਡੇ 'ਚੋਂ ਜ਼ਿੰਮੇਵਾਰੀਆਂ ਮਿਲਣਗੀਆਂ, ਤੁਹਾਡੇ 'ਚੋਂ ਐਮਐਲਏ ਬਣਨਗੇ। ਕੀ ਗੱਲ ਬਈ, ਆਮ ਘਰਾਂ ਦੇ ਧੀਆਂ ਪੁੱਤ ਚੇਅਰਮੈਨ ਦੀ ਕੁਰਸੀ ਤੇ ਬੈਠ ਨਹੀਂ ਸਕਦੇ? ਵੱਡੀ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਸੰਵਿਧਾਨ ਦੇ ਵਿੱਚ ਦਿੱਤੀ ਹੋਈ ਇੱਕ ਤਾਕਤ ਹੈ, ਤੁਹਾਡੇ ਕੋਲੇ ਵੋਟ ਦੀ ਤਾਕਤ ਹੈ, ਪਛਾਣ ਲਓ। ਐਵੇਂ ਨਾ ਫੜਾ ਦਿਆ ਕਰੋ ਕਿਤੇ ਹਰੇਕ ਨੂੰ ਵੋਟਰ ਕਾਰਡ। ਬੜਾ ਮਹਿੰਗਾ ਮਿਲਿਆ, ਬੜੀਆਂ ਕੁਰਬਾਨੀਆਂ ਦੇਣੀਆਂ ਪਈਆਂ ਇਹ ਵੋਟਰ ਕਾਰਡ ਲੈਣ ਵਾਸਤੇ। ਉਹ ਸਸਤਾ ਸੌਦਾ ਨਾ ਕਰਿਆ ਕਰੋ ਸ਼ਹੀਦਾਂ ਦੇ ਖੂਨ ਦਾ। ਉਹ ਸ਼ਹੀਦਾਂ ਨੇ ਖੂਨ ਦੇ ਕੇ ਇਹ ਵੋਟਰ ਕਾਰਡ ਲੈ ਕੇ ਦਿੱਤਾ। ਇਹ ਵੋਟਰ ਕਾਰਡ ਬਹੁਤ ਮਹਿੰਗਾ ਹੈ, ਇਹਨੂੰ ਐਵੇਂ ਅਜਾਈਂ ਨਾ ਗਵਾ ਲਿਓ ਕਿਤੇ। ਇੱਕ ਵਾਰੀ ਸਹੀ ਬਟਨ ਦੱਬ ਕੇ ਦੇਖ ਲਓ, ਦੁਬਾਰਾ ਲੋੜ ਨਹੀਂ ਪੈਣੀ। ਸਿਰਫ 2.5 ਸਾਲ ਹਜੇ ਹੋਏ ਨੇ ਪੰਜਾਬ 'ਚ। ਮੈਂ 2.5 ਸਾਲ ਦੇ ਕੰਮਾਂ ਤੇ ਵੋਟਾਂ ਮੰਗ ਰਿਹਾ ਪੰਜਾਬ 'ਚ।
ਤਾਂ ਬਜਟ ਤੇ ਚਰਚਾ ਦੌਰਾਨ ਗੁਰਮੀਤ ਸਿੰਘ ਮੀਤ ਹੇਅਰ ਦੀ ਧਮਾਕੇਦਾਰ ਸਪੀਚ ਸਾਹਮਣੇ ਆਈ ਹੈ। ਲੋਕ ਸਭਾ ਦੇ ਅੰਦਰ ਸੰਗਰੂਰ ਤੋਂ ਐਮਪੀ ਮੀਤ ਹੇਅਰ ਨੇ ਕਈ ਮੁੱਦੇ ਚੱਕੇ ਨੇ। ਕੇਂਦਰੀ ਬਜਟ ਦੇ ਵਿੱਚੋਂ ਪੰਜਾਬ ਦੀ ਅਣਵੇਖੀ ਦਾ ਮਾਮਲਾ ਜ਼ੋਰਦਾਰ ਢੰਗ ਦੇ ਨਾਲ ਚੁੱਕਿਆ ਗਿਆ ਤੇ ਉੱਥੇ ਹੀ ਲਗਾਤਾਰ ਪਿਛੜ ਰਹੀ ਦੇਸ਼ ਦੀ ਅਰਥ ਵਿਵਸਥਾ ਤੇ ਵੀ ਮੀਤ ਹੇਅਰ ਨੇ ਚਾਨਣਾ ਪਾਇਆ। ਗਲੋਬਲ ਹੰਗਰ ਇੰਡੈਕਸ ਦੇ ਵਿੱਚ ਅਸੀਂ ਲਗਾਤਾਰ ਪਿਛੜ ਗਏ, ਮੀਤ ਹੇਅਰ ਦੇ ਵੱਲੋਂ ਇਹ ਕਿਹਾ ਗਿਆ ਤੇ ਨਾਲ ਹੀ ਇਹ ਵੀ ਕਿਹਾ ਗਿਆ ਹੈ ਕਿ ਐਨਵਾਇਰਮੈਂਟ ਇੰਡੈਕਸ ਦੇ ਵਿੱਚ ਵੀ ਅਸੀਂ ਕਿਧਰੇ ਸਟੈਂਡ ਨਹੀਂ ਕਰ ਰਹੇ। ਤਾਂ ਮੌਜੂਦਾ ਬਜਟ ਦੇ ਵਿੱਚ ਤਕਨੀਕ ਸੋਧ ਦੇ ਬਾਰੇ ਕੋਈ ਵਿਸ਼ੇਸ਼ ਫੰਡ ਨਹੀਂ ਰੱਖੇ ਗਏ। ਹੜ੍ਹਾਂ ਦੇ ਲਈ ਜਾਰੀ ਕੀਤੇ ਗਏ ਰਾਹਤ ਫੰਡ ਦੇ ਵਿੱਚ ਵੀ ਪੰਜਾਬ ਦਾ ਧਿਆਨ ਨਹੀਂ ਰੱਖਿਆ ਗਿਆ ਤੇ ਉੱਥੇ ਹੀ ਹੜ੍ਹਾਂ ਕਾਰਨ ਪੰਜਾਬ ਦੇ ਅੰਦਰ 1680 ਕਰੋੜ ਦਾ ਨੁਕਸਾਨ ਹੋਇਆ। ਤਾਂ ਪਹਾੜੀ ਸੂਬਿਆਂ ਨੂੰ ਫੰਡ ਦਿੱਤੇ, ਪਰ ਪੰਜਾਬ ਨੂੰ ਪੂਰੀ ਤਰ੍ਹਾਂ ਦੇ ਨਾਲ ਅਣਗੌਲਿਆ ਕੀਤਾ ਗਿਆ। ਮੀਤ ਹੇਅਰ ਨੇ ਪੰਜਾਬ ਦੇ ਵਿਕਾਸ ਦੇ ਲਈ ਕੇਂਦਰ ਤੋਂ ਸਪੈਸ਼ਲ ਪੈਕੇਜ ਦੀ ਮੰਗ ਕੀਤੀ ਹੈ। ਤਾਂ ਸੰਸਦ ਮੈਂਬਰ ਸੰਗਰੂਰ ਗੁਰਮੀਤ ਸਿੰਘ ਮੀਤ ਹੇਅਰ ਦੇ ਵੱਲੋਂ ਹੋਰ ਕੀ ਕੁਝ ਮੁੱਦੇ ਜਿਹੜੇ ਨੇ ਉਹ ਚੁੱਕੇ ਗਏ ਨੇ, ਆਓ ਵੇਖਦੇ ਹਾਂ।
सर, आपके ही इकोनॉमिक सर्वे में जिक्र किया गया कि भारत क्योंकि युवा देश है, यंगिस्तान है, तो यहाँ एआई पर हमारे रिसर्च नहीं हो रहा। जितने रिसर्च पेपर्स हैं, अगर हम अमेरिका से कंपैरिजन करें, चाइना से कंपैरिजन करें, तो हम बहुत पीछे हैं। तो उस पर फंड देने की जरूरत थी। पर सर, बड़े दुख की बात है कि आपने आईआईटीज का बजट कम कर दिया, आईआईएम्स का बजट कम कर दिया। क्या इस तरीके से हम देश को आगे लेके जाएंगे? हम बात कर रहे हैं, मैडम भी बोल रही थे कि जी 10 साल पहले ऐसे थे, 10 साल पहले ऐसा था। सर, सिर्फ आंकड़ों से भारत आगे नहीं जाएगा। अगर पूरी दुनिया में भारत की पोजीशन देखनी है तो हैप्पीनेस इंडेक्स में हम 2016 में 118वें नंबर पर थे और अब 126वें नंबर पर चले गए। ग्लोबल हंगर में हम 111वें नंबर पर हैं 125 देशों में। और जिन हमारे जो पड़ोसी देश हैं, जिनको हम मुल्क भी नहीं समझते हो, वो भी हमारे देश से आगे निकल रहे हैं। और सबसे हैरानी की बात सभापति जी आपको होगी, एक रिपोर्ट के एनवायरमेंटल परफॉर्मेंस इंडेक्स 180 देशों का सर्वे किया गया और बड़े दुख की बात है कि हम 180वें नंबर पर हैं, एक देश भी हमसे पीछे नहीं। और हम कह रहे हैं कि जी हम विश्व गुरु बनेंगे। सर, सिर्फ बातों से विश्व गुरु नहीं बनेंगे। पूरे देश के हालात ये हैं कि 140 करोड़ की पॉपुलेशन में सिर्फ 4.25 करोड़ लोग हैं जिनकी सैलरी, जिनकी कमाई महीने की 25,000 से ज़्यादा है। आप सोचिए, जिनकी 25,000 से महीने की सैलरी कम है, क्या वो किस तरह का कोई सम्मानजनक जीवन वो व्यतीत कर रहे होंगे? सर, मैं पंजाब के पॉइंट ऑफ व्यू से कहूं, इतनी नफरत पंजाब से क्यों है? जिस पंजाब का बलिदान इतना बड़ा रहा कि देश को आजाद करवाने में भी हमारी 80% कुर्बानियां, और उसके बाद भी सर पंजाब के किसी गांव में जाइए, आपको कोई भी गांव ऐसा नहीं मिलेगा कि जिस गांव में हमारे शहीद की मूर्ति ना हो, जिसने सरहद पर राखी करते अपनी जान कुर्बान दी। आज भी कोई दिन नहीं होगा कि तिरंगे में लिपटी लाश हमारे नौजवानों की हमारे गांव में, हमारे पंजाब में ना आती हो, और उसका आप जिक्र तक नहीं करते। जिस बात के लिए आप कह रहे हैं कि जी देश आत्मनिर्भर हो गया, आत्मनिर्भर हो गया, आत्मनिर्भर करने में भी सबसे बड़ा योगदान हमारे किसानों का है। और वो कोई ऐसे नहीं हुआ, हमें मूल्य उतारना पड़ा, हमें अपना पानी बर्बाद कर लिया, हमें अपनी धरती बर्बाद कर ली। और पंजाब से कैंसर एक्सप्रेस ट्रेन जाती है सर राजस्थान, वो इसलिए जाती है क्योंकि देश का पेट भरने का काम पंजाब कर रहा है। और आप उसके लिए हमें दे क्या रहे हैं? हमारी झांकियां तक आपने 15 का 26 जनवरी में से निकाल दी। सो सर, मेरी मांग है कि पंजाब को स्पेशल पैकेज दिया जाए, हमारी इंडस्ट्री बर्बाद हो रही है।
ਤਾਂ ਕਮਲਾ ਹੈਰਿਸ ਦੇ ਵੱਲੋਂ ਹੁਣ ਆਪਣੀ ਉਮੀਦਵਾਰੀ ਦਾ ਜਿਹੜਾ ਐਲਾਨ ਕਰ ਦਿੱਤਾ ਗਿਆ ਹੈ। ਤਾਂ ਇਸ ਦੇ ਨਾਲ ਹੀ ਹੁਣ ਸ਼ੁੱਕਰਵਾਰ ਨੂੰ ਸਾਬਕਾ ਅਮਰੀਕੀ ਰਾਸ਼ਟਰਪਤੀ ਓਬਾਮਾ ਦੇ ਵੱਲੋਂ ਜਿਹੜਾ ਐਕਸ ਤੇ ਸਾਂਝੀ ਕੀਤੀ ਗਈ ਹੈ ਰਿਪੋਰਟ, ਜਿਸ ਦੇ ਵਿੱਚ ਸਾਫ਼ ਤੌਰ ਤੇ ਕਮਲਾ ਹੈਰਿਸ ਦੇ ਵੱਲੋਂ ਉਮੀਦਵਾਰੀ ਦਾ ਐਲਾਨ ਕੀਤਾ ਗਿਆ ਹੈ। ਤੇ ਦੱਸ ਦਈਏ ਕਿ ਉਮੀਦਵਾਰੀ ਦੇ ਮੌਕੇ ਅਮਰੀਕੀ ਰਾਸ਼ਟਰਪਤੀ ਦੇ ਵੱਲੋਂ ਜਿਹੜਾ ਹੈ ਆਪਣੀ ਉਮੀਦਵਾਰੀ ਫਾਰਮ ਤੇ ਦਸਤਖਤ ਕੀਤੇ ਗਏ ਨੇ। ਕਮਲਾ ਨੇ ਭਰੋਸਾ ਦਿਖਾਇਆ ਕਿ ਨਵੰਬਰ ਦੇ ਵਿੱਚ ਉਹਨਾਂ ਦੀ ਲੋਕ ਪੱਖੀ ਮੁਹਿੰਮ ਜਿੱਤ ਹੋਵੇਗੀ ਤੇ ਨਾਲ ਹੀ ਉਹਨਾਂ ਨੇ ਅੱਗੇ ਇਹ ਵੀ ਦੁਹਰਾਇਆ ਕਿ ਉਹ ਹਰ ਵੋਟ ਜਿੱਤਣ ਦੇ ਲਈ ਸਖਤ ਮਿਹਨਤ ਕਰੇਗੀ। ਕਮਲਾ ਹੈਰਿਸ ਨੇ ਆਪਣੀ ਪੋਸਟ ਦੇ ਵਿੱਚ ਕਿਹਾ ਕਿ ਅੱਜ ਮੈਂ ਅਧਿਕਾਰਤ ਤੌਰ ਤੇ ਅਮਰੀਕਾ ਦੇ ਰਾਸ਼ਟਰਪਤੀ ਦੇ ਅਹੁਦੇ ਦੇ ਲਈ ਆਪਣੀ ਉਮੀਦਵਾਰੀ ਦਾ ਐਲਾਨ ਕਰਦੇ ਹੋਏ ਫਾਰਮ ਤੇ ਦਸਤਖਤ ਕੀਤੇ ਨੇ। ਮੈਂ ਹਰ ਵੋਟ ਜਿੱਤਣ ਦੇ ਲਈ ਸਖਤ ਮਿਹਨਤ ਕਰਾਂਗੀ। ਤੇ ਉੱਥੇ ਹੀ ਬਾਈਡਨ ਦੇ ਸਮਰਥਨ ਤੋਂ ਬਾਅਦ ਹੁਣ ਉਪ ਰਾਸ਼ਟਰਪਤੀ ਕਮਲਾ ਹੈਰਿਸ ਨੂੰ 5 ਨਵੰਬਰ ਨੂੰ ਹੋਣ ਵਾਲੀਆਂ ਅਮਰੀਕੀ ਰਾਸ਼ਟਰਪਤੀ ਚੋਣਾਂ ਦੇ ਵਿੱਚ ਡੈਮੋਕ੍ਰੈਟਿਕ ਉਮੀਦਵਾਰ ਦੇ ਰੂਪ ਦੇ ਵਿੱਚ ਵੇਖਿਆ ਜਾਵੇਗਾ। ਇਸ ਤੋਂ ਪਹਿਲਾਂ ਸਾਬਕਾ ਅਮਰੀਕੀ ਰਾਸ਼ਟਰਪਤੀ ਬਰਾਕ ਓਬਾਮਾ ਨੇ ਹਾਲ ਹੀ ਦੇ ਵਿੱਚ ਜੋ ਬਾਈਡਨ ਦੀ ਦੌੜ ਤੋਂ ਬਾਹਰ ਹੋਣ ਤੋਂ ਬਾਅਦ ਅਮਰੀਕੀ ਰਾਸ਼ਟਰਪਤੀ ਦੇ ਲਈ ਉਪ ਰਾਸ਼ਟਰਪਤੀ ਕਮਲਾ ਹੈਰਿਸ ਦਾ ਜਨਤਕ ਤੌਰ ਤੇ ਸਮਰਥਨ ਕੀਤਾ ਸੀ। ਓਬਾਮਾ ਨੇ ਕਿਹਾ ਹੈ ਕਿ ਉਹ ਅਤੇ ਅਮਰੀਕਾ ਦੀ ਸਾਬਕਾ ਪ੍ਰਥਮ ਮਹਿਲਾ ਮਿਸ਼ੇਲ ਓਬਾਮਾ ਨਵੰਬਰ ਦੇ ਵਿੱਚ ਹੋਣ ਵਾਲੀਆਂ ਰਾਸ਼ਟਰਪਤੀ ਚੋਣਾਂ ਦੇ ਵਿੱਚ ਹੈਰਿਸ ਦੀ ਜਿੱਤ ਯਕੀਨੀ ਬਣਾਉਣ ਦੇ ਲਈ ਹਰ ਸੰਭਵ ਕੋਸ਼ਿਸ਼ ਕਰਨਗੇ। ਤੇ ਉੱਥੇ ਹੀ ਐਕਸ ਤੇ ਇੱਕ ਪੋਸਟ ਦੇ ਵਿੱਚ ਬਰਾਕ ਓਬਾਮਾ ਨੇ ਕਿਹਾ ਹੈ ਕਿ ਇਸ ਹਫ਼ਤੇ ਦੇ ਸ਼ੁਰੂ ਦੇ ਵਿੱਚ ਮਿਸ਼ੇਲ ਅਤੇ ਮੈਂ ਆਪਣੀ ਦੋਸਤ ਕਮਲਾ ਹੈਰਿਸ ਨੂੰ ਫੋਨ ਵੀ ਕੀਤਾ ਸੀ ਤੇ ਅਸੀਂ ਉਸ ਨੂੰ ਕਿਹਾ ਸੀ ਕਿ ਸਾਨੂੰ ਲੱਗਦਾ ਹੈ ਕਿ ਉਹ ਸੰਯੁਕਤ ਰਾਜ ਦੀ ਇੱਕ ਸ਼ਾਨਦਾਰ ਰਾਸ਼ਟਰਪਤੀ ਬਣੇਗੀ ਅਤੇ ਉਸ ਨੂੰ ਸਾਡਾ ਪੂਰਾ ਸਮਰਥਨ ਹੈ। ਤਾਂ ਸਾਡੇ ਦੇਸ਼ ਦੇ ਲਈ ਇਸ ਨਾਜ਼ੁਕ ਸਮੇਂ ਤੇ ਅਸੀਂ ਯਕੀਨੀ ਬਣਾਉਣ ਦੇ ਲਈ ਹਰ ਸੰਭਵ ਕੋਸ਼ਿਸ਼ ਕਰਨ ਜਾ ਰਹੇ ਹਾਂ ਕਿ ਉਹ ਨਵੰਬਰ ਦੇ ਵਿੱਚ ਜਿੱਤਣ। ਤਾਂ ਸਾਨੂੰ ਉਮੀਦ ਹੈ ਕਿ ਤੁਸੀਂ ਸਾਡੇ ਦੇ ਨਾਲ ਸ਼ਾਮਲ ਜ਼ਰੂਰ ਹੋਵੋਗੇ। ਤੇ ਉੱਥੇ ਭਾਰਤ ਅਤੇ ਸ਼੍ਰੀਲੰਕਾ ਵਿਚਾਲੇ ਅੱਜ ਤੋਂ T20 series ਸ਼ੁਰੂ ਹੋਵੇਗੀ। ਤਾਂ ਸਟੇਡੀਅਮ ਦੇ ਵਿੱਚ ਇਹ ਪਹਿਲਾ T20 ਮੁਕਾਬਲਾ ਜਿਹੜਾ ਹੈ ਉਹ ਖੇਡਿਆ ਜਾਵੇਗਾ। ਸੂਰਿਆ ਕੁਮਾਰ ਯਾਦਵ ਦੀ ਕਪਤਾਨੀ ਦੇ ਵਿੱਚ ਪਹਿਲਾ ਮੈਚ ਯੰਗ ਬ੍ਰਿਗੇਡ ਖੇਡੇਗੀ ਤੇ ਸ਼ਾਮ 6:30 ਵਜੇ ਟਾਸ ਹੋਵੇਗਾ, 7 ਵਜੇ ਤੋਂ ਮੈਚ ਦੀ ਸ਼ੁਰੂਆਤ ਹੋਵੇਗੀ। ਭਾਰਤੀ ਟੀਮ ਸ਼੍ਰੀਲੰਕਾ ਖਿਲਾਫ 3 T20 ਮੈਚਾਂ ਦੀ ਸੀਰੀਜ਼ ਖੇਡੇਗੀ ਤੇ T20 ਤੋਂ ਬਾਅਦ 3 ਮੈਚਾਂ ਦੀ ਵਨਡੇ ਲੜੀ ਦੀ ਵੀ ਸ਼ੁਰੂਆਤ ਹੋਵੇਗੀ। ਵਿਰਾਟ, ਰੋਹਿਤ ਸ਼ਰਮਾ ਅਤੇ ਰਵਿੰਦਰ ਜਡੇਜਾ ਇਸ ਸੀਰੀਜ਼ ਦੇ ਵਿੱਚ ਨਜ਼ਰ ਨਹੀਂ ਆਉਣਗੇ। T20 ਤੋਂ ਸੰਨਿਆਸ ਲੈਣ ਤੋਂ ਬਾਅਦ ਹੁਣ ਵਨਡੇ ਦੇ ਵਿੱਚ ਇਹ ਖਿਡਾਰੀ ਜਿਹੜੇ ਨੇ ਉਹ ਨਜ਼ਰ ਨਹੀਂ ਆਉਣਗੇ। ਤਾਂ ਅੱਜ ਤੋਂ T20 series Bharat ਅਤੇ ਸ਼੍ਰੀਲੰਕਾ ਵਿਚਾਲੇ ਸ਼ੁਰੂ ਹੋਵੇਗੀ। ਤਾਂ ਸ਼ਾਮ 6:30 ਵਜੇ ਟਾਸ ਹੋਵੇਗਾ ਤੇ 7 ਵਜੇ ਤੋਂ ਮੈਚ ਦੀ ਸ਼ੁਰੂਆਤ ਹੋਵੇਗੀ। ਤਾਂ ਸੂਰਿਆ ਕੁਮਾਰ ਯਾਦਵ ਦੀ ਕਪਤਾਨੀ ਦੇ ਵਿੱਚ ਇਹ ਪਹਿਲਾ ਮੈਚ ਖੇਡਿਆ ਜਾਵੇਗਾ, ਜਿਸ ਦੇ ਵਿੱਚ 3 ਮੈਚਾਂ ਦੀ ਵਨਡੇ ਲੜੀ ਦੀ ਸ਼ੁਰੂਆਤ ਹੋਵੇਗੀ ਤੇ ਉੱਥੇ ਵਿਰਾਟ, ਰੋਹਿਤ ਸ਼ਰਮਾ ਅਤੇ ਰਵਿੰਦਰ ਜਡੇਜਾ ਇਸ ਸੀਰੀਜ਼ ਦੇ ਵਿੱਚ ਨਜ਼ਰ ਨਹੀਂ ਆਉਣਗੇ। ਤਾਂ T20 ਤੋਂ ਸੰਨਿਆਸ ਲੈਣ ਤੋਂ ਬਾਅਦ ਵਨਡੇ ਦੇ ਵਿੱਚ ਇਹ ਖਿਡਾਰੀ ਹੁਣ ਨਜ਼ਰ ਨਹੀਂ ਆਉਣਗੇ। ਤਾਂ ਅੱਜ T20 series ਦੀ ਜਿਹੜੀ ਹੈ ਉਹ ਸ਼ੁਰੂਆਤ ਹੋਵੇਗੀ।
ਤਾਂ ਭਾਰਤੀ ਟੀਮ ਸ਼੍ਰੀਲੰਕਾ ਖਿਲਾਫ 3 T20 ਮੈਚਾਂ ਦੀ ਸੀਰੀਜ਼ ਖੇਡੇਗੀ। ਭਾਰਤ ਅਤੇ ਸ਼੍ਰੀਲੰਕਾ ਵਿਚਾਲੇ ਇਹ ਜਿਹੜਾ ਮੈਚ ਹੈ, T20 match, ਉਹ ਅੱਜ ਖੇਡਿਆ ਜਾਵੇਗਾ। ਦ ਫਾਈਨਲ ਨਿਊਜ਼ ਦੇ ਵਿੱਚ ਅੱਜ ਦੇ ਲਈ ਇੰਨਾ ਹੀ। ਫਿਰ ਹਾਜ਼ਰ ਹੋਵਾਂਗੇ ਤਾਜ਼ਾ ਖਬਰਾਂ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।